ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆਈ। ਖਹਿਰਾ ਸਾਹਿਬ ਨੂੰ ਕਿਵੇਂ ਦੱਸਣਾ ਕਿ ਸੰਗਰੂਰੀਏ ਆ ਤੇ ਸਵਾਗਤ ਕਰ ਰਹੇ ਆ, ਦਿਲੋਂ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਮੁਹਿੰਮ ਦਾ ਅੱਜ ਆਗਾਜ਼ ਹੋ ਚੁੱਕਿਆ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਵਾਸਤੇ, ਤੇ ਅਸ਼ੀਰਵਾਦ ਸਾਡੇ ਵੱਡੇ ਭਾਈ ਰਾਜਾ ਵੜਿੰਗ ਦਾ ਤੇ ਸਾਡੀ ਮਾਂ ਵਰਗੀ ਮਾਂ ਬੀਬੀ ਭੱਠਲ ਜੀ ਬੈਠੇ ਐ। ਬਸ ਜ਼ਿਆਦਾ ਗੱਲਾਂ ਨਹੀਂ ਕਰੂੰਗੀ, ਖਹਿਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ, ਵੀਰ ਜੀ, ਵਫਾਦਾਰੀ, ਇਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ। ਇਹ ਸਾਡੇ ਧੂਰੀ ਦਾ ਵਾਅਦਾ ਹੈ, ਲੋਕ ਸਭਾ ਸੰਗਰੂਰ ਦਾ ਵਾਅਦਾ ਹੈ, ਇੱਕ ਇੱਕ ਕਾਂਗਰਸ ਵਰਕਰ ਦਾ ਵਾਅਦਾ ਹੈ। ਵਾਅਦਾ ਹੈ, ਵਾਅਦਾ ਹੈ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ Sukhpal khaira ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ Sukhpal khaira ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ Sukhpal khaira ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ Sukhpal khaira ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆਈ। ਖਹਿਰਾ ਸਾਹਿਬ ਨੂੰ ਕਿਵੇਂ ਦੱਸਣਾ ਕਿ ਸੰਗਰੂਰੀਏ ਆ ਤੇ ਸਵਾਗਤ ਕਰ ਰਹੇ ਆ, ਦਿਲੋਂ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਮੁਹਿੰਮ ਦਾ ਅੱਜ ਆਗਾਜ਼ ਹੋ ਚੁੱਕਿਆ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਵਾਸਤੇ, ਤੇ ਅਸ਼ੀਰਵਾਦ ਸਾਡੇ ਵੱਡੇ ਭਾਈ ਰਾਜਾ ਵੜਿੰਗ ਦਾ ਤੇ ਸਾਡੀ ਮਾਂ ਵਰਗੀ ਮਾਂ ਬੀਬੀ ਭੱਠਲ ਜੀ ਬੈਠੇ ਐ। ਬਸ ਜ਼ਿਆਦਾ ਗੱਲਾਂ ਨਹੀਂ ਕਰੂੰਗੀ, ਖਹਿਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ, ਵੀਰ ਜੀ, ਵਫਾਦਾਰੀ, ਇਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ। ਇਹ ਸਾਡੇ ਧੂਰੀ ਦਾ ਵਾਅਦਾ ਹੈ, ਲੋਕ ਸਭਾ ਸੰਗਰੂਰ ਦਾ ਵਾਅਦਾ ਹੈ, ਇੱਕ ਇੱਕ ਕਾਂਗਰਸ ਵਰਕਰ ਦਾ ਵਾਅਦਾ ਹੈ। ਵਾਅਦਾ ਹੈ, ਵਾਅਦਾ। ਵਾਅਦਾ ਹੈ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ Sukhpal khaira ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ Sukhpal khaira ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ Sukhpal khaira ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ Sukhpal khaira ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।